ਦਾ ਸਤਿਗੁਰ ਤੇਰੇ ਦੁਆਰ ਦਾ। ਅੱਜ ਮੱਲਿਆ ਬੂਹਾ ਆ ਕੇ ਮੈਂ ਤੇਰੇ
ਸਰਦਾਰ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਪਹੁੰਚੇ ਨੇ, ਨਾਲ ਉਹਨਾਂ ਦੇ ਨਾਲ ਮਾਲਵਿੰਦਰ ਸਿੰਘ ਕੰਗ ਐਮਪੀ ਜੋ Shri ANANDPUR SAHIB ਹਲਕਾ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਨੇ, ਸੰਸਦ ਪਹੁੰਚੇ ਨੇ, ਉਹ ਵੀ ਇੱਥੇ ਤੇ ਮੌਕੇ ਤੇ ਮੌਜੂਦ ਨੇ। ਨਾਲ ਉਹਨਾਂ ਦੇ ਗਣਮਾਨੇ ਵਿਅਕਤੀ ਮੌਜੂਦ ਨੇ ਜਿਹੜੇ ਇਸ ਪਾਵਨ ਪਰਬ ਦੇ ਮੌਕੇ।
ਬੋਲੀਏ ਪ੍ਰਭੂ ਗੁਰੂ ਮਹਾਰਾਜ
ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਨਾਇਬ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਪਹੁੰਚੇ ਨੇ, ਨਾਲ ਉਹਨਾਂ ਦੇ ਨਾਲ ਮਾਲਵਿੰਦਰ ਸਿੰਘ ਕੰਗ ਐਮਪੀ ਜੋ Shri ANANDPUR SAHIB ਹਲਕਾ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਨੇ, ਸੰਸਦ ਪਹੁੰਚੇ ਨੇ, ਉਹ ਵੀ ਇੱਥੇ ਤੇ ਮੌਕੇ ਤੇ ਮੌਜੂਦ ਨੇ। ਨਾਲ ਉਹਨਾਂ ਦੇ ਗਣਮਾਨੇ ਵਿਅਕਤੀ ਮੌਜੂਦ ਨੇ ਜਿਹੜੇ ਇਸ ਪਾਵਨ ਪਰਬ ਦੇ ਮੌਕੇ।